ਲੁਧਿਆਣਾ ਪੁਲਿਸ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਗੈਂਗ ਤੇ ਵੱਡੀ ਕਾਰਵਾਈ, ਚਾਰ ਵਾਹਨਾਂ ਤੇ ਇੱਕ ਦਾਤਰ ਸਮੇਤ ਦੋ ਦੋਸ਼ੀ ਕੀਤੇ ਕਾਬੂ, ਜਿਸ ਦੇ ਸਬੰਧ ਵਿੱਚ ACP KS Bhullar ਅਤੇ SHO ਹਰਸ਼ਵੀਰ ਸੰਧੂ ਨਾਲ ਵਿਸ਼ੇਸ਼ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ, ਅਬNEWSइंडिया (ਲੋਕਤੰਤਰ ਦੀ ਆਵਾਜ਼) ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਥਾਣਾ ਕੋਤਵਾਲੀ ਵਿਖੇ ਅਸੀਂ ਪੁੱਜੇ ਹਾਂ, ਜਿੱਥੇ ਕਿ ਹਾਲ ਹੀ ਦੇ ਵਿੱਚ ਜਿਹੜੇ ਦੋ ਚੋਰ ਜਿਹੜੇ ਫੜੇ ਗਏ ਆ, ਸਰ ਨਾਲ ਗੱਲਬਾਤ ਵੀ ਕਰਦੇ ਆ। ਸਰ, ਕਿ ਚੋਰ ਜਿਹੜੇ ਫੜੇ ਆ, ਕੀ ਕੀ ਚੀਜ਼ਾਂ ਬਰਾਮਦ ਕੀਤੀਆਂ ਗਈਆਂ?
ਇਹਨਾਂ ਤੋਂ ਚਾਰ ਵਹੀਕਲ ਬਰਾਮਦ ਹੋਏ, ਦੋ ਮੋਟਰਸਾਈਕਲ ਔਰ ਦੋ ਐਕਟਿਵਾ ਸਕੂਟਰੀਆਂ ਬਰਾਮਦ ਹੋਈਆਂ, ਜਿਹੜੀ ਇਹਨਾਂ ਨੇ ਵੱਖ ਵੱਖ ਜਗ੍ਹਾ ਤੋਂ ਚੋਰੀ ਕੀਤੀਆਂ ਸੀ। ਤੇ ਬਾਕੀ ਹੁਣ ਸਾਡੇ ਕੋਲ ਰਿਮਾਂਡ ਤੇ ਆ, ਪੁਲਿਸ ਰਿਮਾਂਡ ਤੇ ਆ, ਇਹਨਾਂ ਨੂੰ ਪੁੱਛ ਕਰਕੇ ਹੋਰ ਵੀ ਡੂੰਘਾਈ ਨਾਲ ਪੁੱਛ ਕਰਕੇ ਕਲੀਅਰ ਕੀਤਾ ਜਾਊਗਾ ਕਿ ਇਹਨਾਂ ਨੇ ਹੋਰ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ ਔਰ ਚੋਰੀ ਕਰਨ ਦਾ ਪਰਪਸ ਕੀ ਇਹਨਾਂ ਦਾ ਸੀ, ਕਿ ਇਹਨਾਂ ਦੇ ਪਿੱਛੇ ਤਾਂ ਨਹੀਂ ਹੱਥ ਕਿਸੇ ਦਾ ਚੋਰੀ ਕਰਵਾਉਣ ਦੇ ਵਿੱਚ, ਜਾਂ ਇਹਨਾਂ ਨੇ ਚੋਰੀ ਕਰਕੇ ਵਹੀਕਲ ਦਾ ਕੀ ਕਰਨਾ ਸੀ, ਕਿੱਥੇ ਵੇਚਣਾ ਸੀ ਜਾਂ ਉਹਨਾਂ ਨੂੰ ਯੂਜ਼ ਕਰਨਾ ਕਿਤੇ ਇਹ ਵਾਰਦਾਤ ਲਈ, ਉਹ ਅਜੇ ਕਲੀਅਰ ਕਰਨਾ ਪੈਂਡਿੰਗ ਹੈ।
ਸਰ, ਨਸ਼ੇ ਦੇ ਆਦੀ ਵੀ ਸੀ, ਪਹਿਲਾਂ ਵੀ ਕੋਈ ਮਾਮਲੇ ਦਰਜ ਸੀ?
ਨਹੀਂ, ਇਹ ਦੋਨੇ ਨਸ਼ੇ ਦੇ ਆਦੀ, ਇਹਦੇ ਵਿੱਚ ਇੱਕ ਅੰਕੁਸ਼ ਤੇ ਮੁਕੱਦਮਾ ਦਰਜ ਹੈ ਆਪ ਦਾ ਡਿਵੀਜ਼ਨ ਨੰਬਰ 3 ਦੇ 2023 ਦੇ ਵਿੱਚ ਮੁਕੱਦਮਾ, ਉਹ ਪੈਂਡਿੰਗ ਅੰਡਰ ਟ੍ਰਾਇਲ ਮੁਕੱਦਮਾ।
ਹਾਂ ਸਰ, ਜਿਵੇਂ ਕਿ ਲੁਧਿਆਣੇ ਵਿੱਚ ਆਏ ਦਿਨ ਇਸ ਤਰ੍ਹਾਂ ਦੇ ਨਸ਼ੇ ਦੇ ਕੇਸ ਵੱਧ ਕੇ, ਨਸ਼ੇ ਦੀ ਆੜ ਦੇ ਵਿੱਚ ਆ ਕੇ ਜਿਹੜੇ ਮੁਜਰਮ ਜਿਹੜੇ ਵਾਰਦਾਤ ਕਰਦੇ ਆ, ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਕਿਸੇ ਵੀ ਜਿਹੜਾ ਵਾਰਦਾਤ ਕਰਨ ਵਾਲੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਔਰ ਨਸ਼ੇ ਦੇ ਅੱਗੇ ਤੋਂ ਕਾਫੀ ਕੰਟਰੋਲ ਹੈ ਔਰ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ ਇਹਦੇ ਵਿੱਚ ਕੰਟਰੋਲ ਕਰਨ ਨੂੰ। ਸੇ ਪੰਜਾਬ ਤੇ ਵੀ ਟਿਪਸ ਆ ਰਹੀ, ਉਹਦੇ ਤੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਵੈਸੇ ਕੰਟੀਨਿਊ ਚੈਕਿੰਗ ਵੀ ਹੋ ਰਹੀ, ਜਿਹੜੇ ਬੇਲ ਆਊਟ ਨੇ ਉਹਨਾਂ ਤੇ, ਚਾਹੇ ਉਹ ਸਨੈਚਰ ਨੇ, ਚਾਹੇ ਉਹ ਡਰੱਗ ਸਪਲਾਇਰ ਨੇ, ਪੈਡਲਰ ਨੇ ਜਿਹੜੇ, ਉਹਨਾਂ ਤੇ ਕੰਟੀਨਿਊ ਚੈਕਿੰਗ ਹੋ ਰਹੀ ਹੈ ਔਰ ਮਾੜੇ ਅਨਸਰਾਂ ਨੂੰ ਮਤਲਬ ਕੋਈ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿਸੇ ਤਰ੍ਹਾਂ ਦੀ ਵਾਰਦਾਤ ਕਰਨ ਏਰੀਆ 'ਚ।
ਸਪੈਸ਼ਲੀ DGP ਸਾਹਿਬ ਵੱਲੋਂ ਜਿਹੜਾ 64A ਦੀ ਕਾਰਵਾਈ ਕਰਕੇ ਜਿਹੜਾ ਡੀ ਐਡਿਕਸ਼ਨ ਸੈਂਟਰ ਵਿੱਚ ਭੇਜਿਆ ਜਾਂਦਾ ਸੀ, ਉਹਨਾਂ ਲਈ ਵੀ ਕੋਈ ਕਾਰਵਾਈ ਹੈ, ਉਹਨਾਂ ਨੂੰ ਸੁਧਾਰਨ ਦਾ ਮੌਕਾ ਵੀ ਦਿੱਤਾ ਜਾਊਗਾ?
ਹਾਂਜੀ, ਜਿਹੜੇ ਬੰਦੇ ਐਡਿਕਟ ਨੇ ਜਾਂ ਜਿਹੜੇ ਪੀ ਰਹੇ ਨਸ਼ੇ ਦੇ ਆਦੀ ਨੇ, ਉਹਨਾਂ ਨੂੰ ਮੈਡੀਸਨ ਵੀ ਦਵਾਈ ਜਾ ਰਹੀ ਹੈ ਸੈਂਟਰ ਦੇ ਵਿੱਚ, ਔਰ ਜਿਹੜੇ ਬੰਦੇ ਐਡਮਿਟ ਹੋਣਾ ਚਾਹੁੰਦੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਐਡਮਿਸ਼ਨ ਵੀ ਕਰਾਈ ਜਾਂਦੀ ਹੈ ਉਹਨਾਂ ਦੀ, ਉੱਥੇ ਉਹਨਾਂ ਨੂੰ ਮੈਡੀਸਨ ਦਵਾਈ ਜਾ ਰਹੀ ਹੈ ਔਰ ਉਹਨਾਂ ਦਾ ਇਲਾਜ ਕਰਵਾਇਆ ਜਾਂਦਾ ਹੈ।
Thank you sir. ਲੁਧਿਆਣੇ ਦੇ ਕੋਤਵਾਲੀ ਥਾਣਾ ਵਿਖੇ ਪੁੱਜੇ ਹਾਂ, ਜਿੱਥੇ ਕਿ ਅੱਜ ਗੱਲਬਾਤ ਕਰਾਂਗੇ SHO ਸਾਹਿਬ ਨਾਲ, ਜਿੱਥੇ ਕਿ ਦੋ ਜਿਹੜੇ ਚੋਰ ਆ ਉਹ ਫੜੇ ਗਏ ਆ, ਜਿੱਥੇ ਕਿ ਜ਼ਿਆਦਾਤਰ ਨਸ਼ੇ ਦੇ ਆਦੀ ਸਨ ਤੇ ਕਈ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਸਰ, ਕਿਸ ਤਰ੍ਹਾਂ ਦੇ ਇਹਨਾਂ ਤੋਂ ਮੌਕੇ ਤੇ ਕੀ ਬਰਾਮਦ ਹੋਇਆ ਤੇ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ। ਉਸ ਤੋਂ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਇਹ ਦੋ ਬੰਦੇ ਨੇ ਜਿਹੜੇ ਦਾਣਾ ਮੰਡੀ ਸਲੇਮ ਟਾਬਰੀ ਤੋਂ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ। ਰਾਉਂਡ ਅਪ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਜਿਹੜੇ ਮੋਟਰਸਾਈਕਲ ਦੇ ਸਵਾਰ ਸੀਗੇ, ਉਹ ਚੋਰੀ ਦਾ ਮੋਟਰਸਾਈਕਲ ਸਾਹਮਣੇ ਆਇਆ ਤੇ ਇੱਕ ਇਹਨਾਂ ਕੋਲੇ ਦਾਤ ਲੋਹਾ ਮਿਲਿਆ ਸੀਗਾ, ਜਿਹਦੇ ਆਧਾਰ ਤੇ ਇਹ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਕੋਲੋਂ ਖੋਹ ਕਰਕੇ ਵਾਹੀਕਲ ਚੋਰੀ ਖੋਹਦੇ ਸੀ।
ਸਰ, ਪਹਿਲਾਂ ਵੀ ਕੋਈ ਮੁਕੱਦਮਾ ਦਰਜ ਸਨ?
ਇਹਨਾਂ ਦੇ ਇੱਕ ਦੋਸ਼ੀ ਹੈਗਾ ਜਿਹੜਾ ਅੰਕੁਸ਼, ਪੀਰੂ ਬੰਦੇ ਦਾ ਰਹਿਣ ਵਾਲਾ ਹੈਗਾ। ਇਹਦੇ ਤੇ ਇੱਕ ਆਰਮਸ ਐਕਟ ਦਾ ਪਰਚਾ ਦਰਜ ਹੈਗਾ 3 ਨੰਬਰ ਥਾਣੇ 'ਚ। ਹਾਂਜੀ।
ਸਰ, ਜਿਸ ਤਰ੍ਹਾਂ ਵੀ ਇਹ ਤੁਸੀਂ ਜਾਣਕਾਰੀ ਕੀ ਦਿਓਗੇ, ਮੈਸੇਜ ਕੀ ਦਿਓਗੇ, ਜਿਸ ਤਰ੍ਹਾਂ ਇਹ ਵੀ ਇਹ ਚੋਰ ਫੜੇ ਆ, ਇਸ ਤਰ੍ਹਾਂ ਦੇ ਜਿਹੜੇ ਅਨਸਰ ਆ, ਸ਼ਰਾਰਤੀ ਅਨਸਰਾਂ ਜਿੱਦਾਂ ਕੰਮ ਕਰਦੇ ਪਿਆ, ਕੀ ਕਹਿਣਾ ਚਾਹੁੰਦੇ?
ਦੇਖੋ, ਸ਼ਰਾਰਤੀ ਅਨਸਰਾਂ ਨੂੰ ਤਾਂ ਇਹੀ ਹੈਗਾ ਕਿ ਵੀ ਤੁਹਾਡਾ ਜਿਹੜਾ ਅੰਤ ਹੈਗਾ ਉਹ ਜੇਲ੍ਹ 'ਚ ਹੈ। ਜੇ ਤੁਸੀਂ ਇਹੀ ਕੰਮ ਕਰਦੇ ਰਹਿਣਗੇ ਤਾਂ ਫਿਰ ਇਹਨਾਂ ਨੂੰ ਜੇਲ੍ਹ ਵਿੱਚ ਹੀ ਚੁੱਕ ਕੇ ਸੁੱਟਿਆ ਜਾਏਗਾ ਤੇ ਉੱਥੇ ਆਪਦੀ ਜ਼ਿੰਦਗੀ ਖਰਾਬ ਨਾ ਕਰੋ। ਇਹਨੂੰ ਇੱਕ ਸਿਵਲਾਈਜ਼ਡ ਸੁਸਾਇਟੀ ਹੈਗੀ ਹੈ ਤੇ ਸਿਵਲਾਈਜ਼ਡ ਤਰੀਕੇ ਨਾਲ ਤੁਸੀਂ ਆਪਦੀ ਜ਼ਿੰਦਗੀ ਬਤੀਤ ਕਰੋ ਤੇ ਇਹੋ ਜਿਹੇ ਕ੍ਰਾਈਮ ਤੋਂ ਬਾਜ਼ ਆਓ, ਨਹੀਂ ਤਾਂ ਕੋਈ ਬਖਸ਼ਣ ਵਾਲਾ ਖਾਨਾ ਨਹੀਂ ਹੈਗਾ।
ਸਰ, ਜ਼ਿਆਦਾਤਰ ਦੇਖਿਆ ਜਾਂਦਾ ਵੀ ਐਡਿਕਸ਼ਨ ਹੁੰਦੇ ਆ ਨਸ਼ੇ ਨੂੰ, ਨਸ਼ੇ ਦੀ ਪੂਰਤੀ ਲਈ ਇਦਾਂ ਦੇ ਕਾਰਜ ਕਰਦੇ ਆ। ਸਰਕਾਰ ਵੱਲੋਂ ਵੀ ਜਿੱਥੇ ਸਰਕਾਰ ਡੀਜੀਪੀ ਸਾਹਿਬ ਨੇ ਹਾਲਾਂ ਦੇ ਵਿੱਚ 64A ਦੀ ਕਾਰਵਾਈ ਦੇ ਦੌਰਾਨ ਡੀ ਐਡਿਕਸ਼ਨ ਸੈਂਟਰ ਲਈ ਵੀ ਖੋਲ੍ਹਿਆ, ਉਹਦੇ ਤਹਿਤ ਵੀ ਕਈ ਜਿਹੜੇ ਆ ਐਡਿਕਟਡ ਆ, ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਉਹਨਾਂ ਵਿੱਚ ਵੀ ਪਹੁੰਚਾਏ ਗਏ ਆ।
ਦੇਖੋ, ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਆਪ ਸਰਕਾਰ ਵੱਲੋਂ, ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇਹਦੇ ਵਿੱਚ ਅਸੀਂ ਕਾਫੀ ਕਾਮਯਾਬੀ ਹਾਸਲ ਕੀਤੀ ਹੈ ਤੇ ਸਮੇਂ-ਸਮੇਂ ਸਿਰ ਸਾਡੇ ਡੀਜੀਪੀ ਸਾਹਿਬ, ਸਾਡੇ ਸੀਪੀ ਸਾਹਿਬ ਵੀ ਪ੍ਰੈਸ ਕਾਨਫਰੰਸਿਸ ਕਰਦੇ ਰਹੇ ਨੇ ਤੇ ਇਹਦੇ ਵਿੱਚ ਅਸੀਂ ਹੁਣ ਵੀ ਲੱਗੇ ਹੋਏ ਹਾਂ, ਪੂਰੇ ਦ੍ਰਿੜਤਾ ਨਾਲ ਲੱਗੇ ਹੋਏ ਹਾਂ। ਤੇ ਸਹੀ ਇਸ ਸੰਬੰਧੀ ਇਹੀ ਮੈਸੇਜ ਹੈਗਾ ਕਿ ਵੀ ਆਪਦਾ ਤੁਹਾਡਾ ਇੱਕ ਜਿਹੜਾ ਜੀਵਨ ਹੈ ਪ੍ਰਮਾਤਮਾ ਨੇ ਤੁਹਾਨੂੰ ਦਿੱਤਾ ਹੈ, ਇਹਨੂੰ ਵਧੀਆ ਤਰੀਕੇ ਨਾਲ ਜੀਓ। ਤੁਹਾਡੀ ਇੱਕ ਜ਼ਿੰਦਗੀ ਹੈ, ਖੁਸ਼ਹਾਲ ਤਰੀਕੇ ਨਾਲ ਜੀਓ, ਨਾ ਕਿ ਨਸ਼ਿਆਂ ਦੀ ਚਪੇਟ ਵਿੱਚ ਆ ਕੇ ਤੁਸੀਂ ਆਪਣਾ ਜ਼ਿੰਦਗੀ ਖਰਾਬ ਕਰੋਗੇ। ਤੇ ਕ੍ਰਾਈਮ ਵੱਲ ਜਦੋਂ ਜਾਂਦੇ ਆ ਫਿਰ ਇਹਨਾਂ ਦਾ ਮਤਲਬ ਸਾਰਾ ਕੁਝ ਡਿਸਟਰਬ ਹੁੰਦਾ। ਤੁਸੀਂ ਪਹਿਲਾਂ ਨਸ਼ਾ ਕਰਦੇ ਆ, ਫਿਰ ਉਹਦੀ ਪੂਰਤੀ ਲਈ ਕ੍ਰਾਈਮ ਕਰਦੇ ਨੇ, ਫਿਰ ਉਹਨਾਂ ਦੇ ਪਰਚੇ ਦਰਜ ਹੁੰਦੇ ਨੇ, ਉਹ ਜੇਲ੍ਹ 'ਚ ਜਾਂਦੇ ਨੇ, ਉਹਨਾਂ ਦਾ ਸੁਸਾਇਟੀ ਵਿੱਚ ਮਾਣ ਸਨਮਾਨ ਹੈ ਜਿਹੜਾ ਘਟ ਜਾਂਦਾ ਹੈ ਤੇ ਪਰਿਵਾਰਕ ਹੈ ਜਿਹੜਾ ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ। ਇਹਦਾ ਮਤਲਬ ਇਹਦਾ ਪ੍ਰੋਬਲਮ ਹੀ ਪ੍ਰੋਬਲਮ ਨੇ, ਇਹਦਾ ਅੰਤ ਕੋਈ ਚੰਗਾ ਨਹੀਂ ਹੈਗਾ। ਇਹੀ ਮੈਸੇਜ ਹੈ ਕਿ ਆਪਦਾ ਸੋਹਣੇ ਤਰੀਕੇ ਨਾਲ ਕੰਮ ਕਾਰ ਕਰੋ, ਮਿਹਨਤ ਕਰੋ ਤੇ ਵਧੀਆ ਆਪਣੀ ਜ਼ਿੰਦਗੀ ਖੁਸ਼ਹਾਲ ਤਰੀਕੇ ਨਾਲ ਜੀਓ।
Thank you sir.
Thank
ਹਾਂਜੀ, ਆਜੋ।